ਬੁਲਟ ਮੋਟਰਸਾਈਕਲ ਥਾਣੇ ਵਿੱਚ ਇੰਪਾਊਂਡ ਕਰ ਰਹੇ ਹਾਂ।
ਸਰ, ਅੱਜ ਕਿੰਨੇ ਚਲਾਨ ਕੀਤੇ ਗਏ ਨੇ?
ਲਗਭਗ 8-9 ਚਲਾਨ ਕੀਤੇ ਆ, ਤਿੰਨਾਂ ਚਾਰਾਂ ਬੁਲਟਾਂ ਦੇ ਉੱਤੇ ਕਾਰਵਾਈ ਕੀਤੀ। ਇੱਕ ਦੋ ਬੁਲਟਾਂ ਦੇ ਉੱਤੇ ਪ੍ਰੋਸੈਸ ਚੱਲਦਾ ਪਿਆ, ਉਹਨਾਂ ਦੇ ਰਿਕਾਰਡ ਨੂੰ ਛਾਣਬੀਣ ਕਰ ਰਹੇ ਕਿਤੇ ਕੋਈ ਚੋਰੀ ਦਾ ਤਾਂ ਨਹੀਂ। ਉਸ ਤੋਂ ਬਾਅਦ ਥਾਣਾ ਬੰਦ ਕਰ ਦਿੱਤਾ ਜਾਵੇਗਾ।
ਸਰ, ਇਹ ਨਾਕੇ ਜੋ ਚੈਕਿੰਗ ਦੌਰਾਨ ਇਹ ਲਗਾਤਾਰ ਨਿਰੰਤਰ ਚੱਲਦੀ ਰਹੇਗੀ ਸਰ?
ਬਿਲਕੁਲ, ਬਿਲਕੁਲ। ਟ੍ਰੈਫਿਕ ਚੈਕਿੰਗ ਲਗਾਤਾਰ ਜਾਰੀ ਹੈ। ਸਵੇਰੇ ਸਕੂਲਾਂ ਦੇ ਟਾਈਮ, ਛੁੱਟੀ ਦੇ ਟਾਈਮ, ਸਕੂਲਾਂ ਕਾਲਜਾਂ ਦੇ ਗੇਟਾਂ ਅੱਗੇ ਵੀ ਜਿਹੜੇ ਲੜਕੇ ਆ, ਇਹ ਜਿਹੜੇ ਗੇੜੀਆਂ ਗੂੜੀਆਂ ਲਾਉਣ ਵਾਲੇ ਆ, ਸਲੋ ਕਰਦੇ ਆ, ਇਹਨਾਂ ਉੱਤੇ ਹੀ ਸਖਤ ਕਾਰਵਾਈ ਕਰਨੀ।
ਸਰ, ਦੇਖਿਆ ਜਾ ਰਿਹਾ ਹੈ ਵੀ ਆਮ ਚੈਕਿੰਗ ਦੌਰਾਨ ਲੇਡੀਜ਼ ਨੂੰ ਨਹੀਂ ਰੋਕਿਆ ਜਾ ਰਿਹਾ। ਲੇਡੀਜ਼ ਦੀ ਚੈਕਿੰਗ ਹੋਣੀ ਚਾਹੀਦੀ ਹੈ ਨਿਰੰਤਰ, ਕੀ ਕਹਿਣਾ ਚਾਹੋਗੇ ਸਰ?
ਇਹ ਵੇਖੋ, ਰੋਕੀ ਦੀ ਹੈ, ਲੇਡੀ ਦੀ ਚੈਕਿੰਗ ਚੱਲਦੀ ਹੈ, ਪਰ ਕਈ ਵਾਰ ਨਾ ਹਾਲਾਤਾਂ ਨੂੰ ਵੇਖਦੇ, ਛੋਟੇ ਬੱਚੇ ਹੁੰਦੇ ਆ, ਠੀਕ ਹੈ, ਇਸ ਕਰਕੇ ਲੇਡੀ ਥੋੜ੍ਹਾ ਸੈਂਸਿਟਿਵ ਹੁੰਦੀ ਹੈ, ਜਲਦੀ ਘਬਰਾ ਜਾਂਦੀ ਹੈ। ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾ ਕੇ ਕਿ ਅੱਗੇ ਤੋਂ ਹੈਲਮਟ ਪਾ ਕੇ ਰੱਖੋ, ਸੀਟ ਬੈਲਟ।
ਸਰ, ਜੋ ਬੁਲਟ ਪਟਾਕੇ ਮਾਰਦੇ ਨੇ, ਉਹਨਾਂ ਲਈ ਕੀ ਚੇਤਾਵਨੀ ਦੇਣਾ ਚਾਹੋਗੇ?
ਮੇਰੀ ਤਾਂ ਬੇਨਤੀ ਹੈ ਜ਼ਿਲ੍ਹਾ ਟ੍ਰੈਫਿਕ ਪੁਲਿਸ ਫਿਰੋਜ਼ਪੁਰ ਵੱਲੋਂ, ਐਸਐਸਪੀ ਸਾਹਿਬ ਵੱਲੋਂ, ਕਿ ਛੋਟੇ ਬੱਚਿਆਂ ਨੂੰ ਬੁਲਟ ਮੋਟਰਸਾਈਕਲ ਨਾ ਦਿਓ, ਵਹੀਕਲ ਦਿਓ ਹੀ ਨਾ 18 ਸਾਲ ਤੋਂ ਥੱਲੇ। ਤੇ ਬੁਲਟ ਦਾ ਖਾਸ ਕਰਕੇ ਜੇ ਵੱਡਿਆਂ ਨੂੰ ਵੀ ਦੇਣਾ ਤੇ ਉਹਨਾਂ ਦੇ ਜੈਨੂਅਨ ਸਲੈਂਸਰ ਲੱਗੇ ਹੋਣ, ਪਟਾਕਿਆਂ ਵਾਲੇ ਸਲੈਂਸਰ ਨਾ ਹੋਣ। ਇਹ ਕਰਕੇ ਸਾਡੀ ਅਪੀਲ ਹੈ, ਜੇ ਕੋਈ ਨਹੀਂ ਆਖੇ ਲੱਗੇਗਾ, ਕਾਨੂੰਨੀ ਤਰੀਕੇ ਨਾਲ ਕਾਰਵਾਈ ਕੀਤੀ ਜਾਵੇਗੀ।